ਮੇਰੇ ਤੇ ਪਾਰਟੀ ਮੇਰੀ ਦਬਾਅ ਪਾ ਰਹੀ ਹੈ ਕਿ ਮੈਂ ਸੰਗਰੂਰ ਤੋਂ ਚੋਣ ਲੜਾਂ। ਅਸੀਂ ਖਹਿਰਾ ਸਾਹਿਬ ਨੂੰ ਸਨਿਮਰ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਥ ਅਤੇ ਪੰਜਾਬ ਦੇ ਬੇਬਾਕ ਬੁਲਾਰੇ ਹੋ। ਤੁਸੀਂ ਦੋ ਚੁਣੇ ਹੋਏ ਨੁਮਾਇੰਦੇ, ਇੱਕ ਪੰਜਾਬ ਵਿਧਾਨ ਸਭਾ ਦੇ ਵਿੱਚ ਤੇ ਇੱਕ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਜੋ ਤੁਸੀਂ ਪੰਜਾਬ ਪ੍ਰਤੀ ਬੋਲਦੇ ਹੋ, ਤੁਹਾਨੂੰ ਲੋਕ ਸੁਣਦੇ ਆ। ਸੋ ਕੇਂਦਰੀ ਸਰਕਾਰਾਂ ਦੀਆਂ ਇਹ ਚਾਲਾਂ ਹੁੰਦੀਆਂ ਨੇ ਕਿ ਇਹਨਾਂ ਦੋਨਾਂ ਪੰਜਾਬ ਅਤੇ ਪੰਥਕ ਪੱਖੀ ਲੋਕਾਂ ਨੂੰ ਆਪਸ ਵਿੱਚ ਲੜਾ ਕੇ ਆਪਣਾ ਉੱਲੂ ਸਿੱਧਾ ਕੀਤਾ ਜਾਵੇ। ਇੱਥੋਂ ਸਿਟਿੰਗ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਪੰਜਾਬ ਦੇ ਹਰੇਕ ਮਸਲੇ ਨੂੰ ਪਾਰਲੀਮੈਂਟ ਦੇ ਪਲੇਟਫਾਰਮ ਤੇ ਚੱਕਦੇ ਨੇ, ਇਸੇ ਤਰ੍ਹਾਂ ਤੁਸੀਂ ਪੰਜਾਬ ਵਿਧਾਨ ਸਭਾ ਦੇ ਪਲੇਟਫਾਰਮ ਤੇ ਪੰਜਾਬ ਦੇ ਹਰੇਕ ਵਧੀਕੀਆਂ, ਧੱਕੇ ਤੇ ਬੇਇਨਸਾਫੀਆਂ ਨੂੰ ਮਤਲਬ ਛੋਹ ਕੇ ਉਹਨਾਂ ਪ੍ਰਤੀ ਆਵਾਜ਼ ਉਠਾਉਂਦੇ ਹੋ। ਸੋ ਤੁਹਾਨੂੰ ਜਿਹੜੀ ਦੋਨਾਂ ਦੀ ਆਵਾਜ਼ ਹੈ, ਉਹਨਾਂ ਨੂੰ ਬੰਦ ਕਰਾਉਣ ਵਾਸਤੇ ਜਿਹੜੀਆਂ ਸੈਂਟਰ ਤੋਂ ਚੱਲਦੀਆਂ ਪਾਰਟੀਆਂ ਨੇ, ਉਹ ਤੁਹਾਨੂੰ ਇੱਥੇ ਆਪਸ ਵਿੱਚ ਲੜਾ ਕੇ ਆਪਦਾ ਮਕਸਦ ਸਿੱਧਾ ਕਰਨੀਆਂ ਚਾਹੁੰਦੀਆਂ ਨੇ। ਕਿਤੇ ਇਹ ਨਾ ਹੋਵੇ ਖਹਿਰਾ ਸਾਹਿਬ, ਜੇ ਤੁਹਾਨੂੰ ਪਾਰਟੀ ਇੰਨਾ ਹੀ ਹੇਜ ਕਰਦੀ ਹੈ, ਇੰਨਾ ਹੀ ਮੋਹ ਕਰਦੀ ਹੈ, ਤਾਂ ਉਹ ਤੁਹਾਨੂੰ ਪੰਜਾਬ ਦਾ ਪ੍ਰਧਾਨ ਬਣਾ ਦੇਣ, ਆਪੋਜੀਸ਼ਨ ਦਾ ਲੀਡਰ ਬਣਾ ਦੇਣ, ਕਿਤੋਂ ਹੋਰ ਖੜਾ ਦੇਣ। ਕਿੰਨੇ ਵਰਕਰ ਵਿਚਾਰੇ ਇਸ ਗੱਲ ਦੀ ਤਿਆਰੀ 'ਚ ਨੇ ਕਾਂਗਰਸ ਪਾਰਟੀ 'ਚ ਵੀ ਕਿ ਸਾਡਾ ਸਮਾਂ ਆਊ, ਸਾਨੂੰ ਕਾਂਗਰਸ ਕੋਈ ਟਿਕਟ ਦੇਊਗੀ। ਨਾਲੇ ਤਾਂ ਤੁਹਾਨੂੰ ਉਹਨਾਂ ਨਾਲੋਂ ਬੁਰਾ ਪਾ ਰਹੇ ਨੇ ਉਹ, ਜਿਹੜੇ ਬੰਦੇ ਇਸ ਟਿਕਟ ਦੀ ਝਾਕ ਨੂੰ ਪਿਛਲੇ ਕਈ ਸਾਲਾਂ ਤੋਂ ਆਪਦਾ ਜੀ ਤੋੜ ਕੇ ਆਪਦੀ ਮਿਹਨਤ ਕਰ ਰਹੇ ਨੇ। ਨਾਲੇ ਉਹ ਜੇ ਤੁਸੀਂ ਮੰਨ ਲਓ ਜਿੱਤ ਵੀ ਜਾਂਦੇ ਹੋ, ਤਾਂ ਉਹਨਾਂ ਵਾਸਤੇ ਇੱਕ ਨੰਬਰ ਹੋਊ ਵੀ ਪੰਜਾਬ ਤੋਂ ਸਾਡੀਆਂ ਸੀਟਾਂ ਇੰਨੀਆਂ ਆ ਗਈਆਂ। ਤੇ ਪੰਥਕ ਆਵਾਜ਼ ਸਰਦਾਰ ਸਿਮਰਨਜੀਤ ਸਿੰਘ ਮਾਨ ਜੇ ਤੁਹਾਡੀ ਵਜ੍ਹਾ ਨਾਲ ਹਾਰਦੇ ਆ, ਤਾਂ ਇਹਦਾ ਮਿਹਣਾ ਵੀ ਤੁਹਾਨੂੰ ਜਾਊਗਾ। ਕਿਤੇ ਇਹ ਨਾ ਹੋਵੋ ਕਿ ਤੁਸੀਂ ਦੋਨੇ ਹੀ ਹਾਰ ਜਾਓ ਤੇ ਤੀਜਾ ਆਪਦੀ ਬਾਜੀ ਮਾਰ ਜੇ। ਸੋ ਸਾਡੀ ਸਨਿਮਰ ਬੇਨਤੀ ਹੈ ਕਿ ਇੱਥੋਂ ਸਿਟਿੰਗ ਐਮਪੀ ਸਰਦਾਰ ਸਿਮਰਨਜੀਤ ਸਿੰਘ ਮਾਨ ਹੈਗੇ ਆ, ਜਿਹੜੇ ਵਧੀਆ ਆਪਦਾ ਕੰਮ ਕਰ ਰਹੇ ਆ। ਤੁਸੀਂ ਪੰਜਾਬ ਵਿਧਾਨ ਸਭਾ ਦੇ ਪਲੇਟਫਾਰਮ ਉੱਤੇ ਆਪਣੇ ਪੰਜਾਬ ਪ੍ਰਤੀ ਮੁੱਦੇ ਚੱਕ ਰਹੇ ਹੋ, ਉੱਥੇ ਚੁੱਕੀ ਜਾਵੋ। ਸੋ ਬੜਾ ਸੋਚ ਵਿਚਾਰ ਕੇ ਤੁਹਾਡੇ ਵਾਸਤੇ ਇਹ ਫੈਸਲਾ ਲੈਣ ਦਾ ਸਮਾਂ ਹੈ। ਅੱਜ ਅਸੀਂ ਜਿੰਨੇ ਵੀ ਪੰਥ ਤੇ ਪੰਜਾਬ ਪ੍ਰਤੀ ਦੀ ਚੰਗੀ ਸੋਚ ਨੂੰ ਲੈ ਕੇ ਇਕੱਠੇ ਹੋਏ ਆ, ਤੁਹਾਡੇ ਅਸੀਂ ਸਪੋਰਟਰ ਆ। ਤੁਹਾਨੂੰ ਇਹ ਸਨਿਮਰ ਬੇਨਤੀ ਕਰਦੇ ਆ ਕਿ ਜਿਹੜਾ ਇਹ ਫੈਸਲਾ ਤੁਸੀਂ ਅੱਜ ਦੇ ਅਖਬਾਰ 'ਚ ਬਿਆਨ ਰਾਹੀਂ ਦਿੱਤਾ ਹੈ ਕਿ ਜੇ ਮੈਨੂੰ ਪਾਰਟੀ ਨੇ ਚੋਣ ਨੂੰ ਲੜਾਈ ਤਾਂ ਮੈਂ ਇੱਥੋਂ ਜ਼ਰੂਰ ਲੜਾਂਗਾ, ਉਹਦੇ ਤੇ ਪਲੀਜ਼ ਇੱਕ ਵਾਰ ਫੇਰ ਗੌਰ ਕੀਤੀ ਜਾਵੇ। ਸੋ ਆ ਸਾਰੇ 1 ਘੰਟੇ ਦੇ ਸੱਦੇ ਤੇ ਅਸੀਂ ਇੰਨੇ ਮਤਲਬ ਜਿਹੜੇ ਪੰਜਾਬ ਪੱਖੀ ਲੋਕ ਆ, ਉਹ ਇਕੱਠੇ ਹੋਏ ਆ। ਸੋ ਇੰਨੀ ਕੁ ਸਾਡੇ ਵੱਲੋਂ ਫੇਰ ਤੁਹਾਨੂੰ ਸਨਿਮਰ ਬੇਨਤੀ ਹੈ ਕਿ ਜੋ ਮੈਂ ਪਹਿਲਾਂ ਬੇਨਤੀਆਂ ਕੀਤੀਆਂ ਕਿ ਕਿਤੇ ਸੈਂਟਰ ਦੀਆਂ ਜਿਹੜੀਆਂ ਪਾਰਟੀਆਂ ਨੇ, ਉਹ ਤੁਹਾਨੂੰ ਵਰਤ ਕੇ ਤੁਹਾਨੂੰ ਦੋਵੇਂ ਪੰਜਾਬ ਪੱਖੀ ਆਗੂਆਂ ਨੂੰ ਲੜਾ ਕੇ ਆਪਦਾ ਉੱਲੂ ਨਾ ਸਿੱਧਾ ਕਰ ਜਾਣ। ਇਸ ਗੱਲ ਤੋਂ ਜ਼ਰੂਰ ਸੁਚੇਤ ਹੋਇਓ। ਅਮਨਦੀਪ ਸਿੰਘ ਜੀ।
ਅਸੀਂ ਕਿਉਂਕਿ ਜਿੰਨੇ ਲਗਭਗ ਸਾਡੇ ਪਿੱਛੇ ਵਲੰਟੀਅਰ ਖੜੇ ਨੇ, ਇਹ ਸਾਰੇ ਲਗਭਗ ਸੰਗਰੂਰ ਤੋਂ ਨੇ, ਕਿਉਂਕਿ ਅਸੀਂ ਇੱਥੋਂ ਦੇ ਲੋਕਲ ਹੋਣ ਦੇ ਕਾਰਨ ਕਰਕੇ ਸਾਨੂੰ ਕਹਿਣਾ ਜਿਹੜੀ ਪਿੰਡਾਂ ਦੀ ਆਵਾਜ਼ ਹੈਗੀ, ਉਹ ਪਿੰਡਾਂ ਦੀ ਆਵਾਜ਼ ਦਾ ਸਾਨੂੰ ਪਤਾ ਵੀ ਕਿੱਥੇ, ਜਦੋਂ ਕਿ ਪਿਛਲੀ ਵਾਰ 2022 ਦੇ ਵਿੱਚ ਐਮਪੀ ਦੀ ਚੋਣ ਸਰਦਾਰ ਸਿਮਰਜੀਤ ਸਿੰਘ ਮਾਨ ਜਿੱਤੇ ਸੀ, ਉਦੋਂ ਵੀ ਲਗਭਗ ਸਾਨੂੰ ਤੈਅ ਸੀਗਾ ਵੀ ਇਹ ਸਿਮਰਜੀਤ ਮਾਨ ਚੋਣ ਜਿੱਤਣਗੇ, ਕਿਉਂਕਿ ਪਿੰਡਾਂ ਦੀ ਆਵਾਜ਼ ਆ, ਪੰਥਕ ਵੋਟ ਆ, ਤੇ ਜਦੋਂ ਇਹ ਪੰਥਕ ਵੋਟ ਇਕੱਠੀ ਹੋ ਕੇ ਇੱਕ ਪਾਸੇ ਹਾਂ ਦਾ ਨਾਅਰਾ ਮਾਰਦੀ ਆ, ਤਾਂ ਕਿਤੇ ਨਾ ਕਿਤੇ ਹਵਾ ਦੇ ਬੁੱਲੇ ਨੂੰ ਵੀ ਫਰਕ ਪੈ ਜਾਂਦਾ ਹੈਗਾ। ਅਸੀਂ ਹੁਣ ਸੁਖਪਾਲ ਸਿੰਘ ਖਹਿਰਾ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਤੁਸੀਂ ਪਲੀਜ਼ ਇਸ ਸੀਟ ਤੇ ਨਾ ਆਵੋ। ਤੁਸੀਂ ਆਪਣੀ ਪਾਰਟੀ ਨੂੰ ਕਹੋ ਜਾਂ ਜੋ ਵੀ ਤੁਹਾਡੇ ਕੋਈ ਅੱਗੇ ਹੈ ਉਹਨਾਂ ਨੂੰ ਕਹੋ, ਜਿੱਥੇ ਵੀ ਤੁਸੀਂ ਖਹਿਰਾ ਸਾਹਿਬ ਚੋਣ ਹੋਰ ਲੜਨੀ ਆ, ਹੋਰ ਲੜ ਲਓ ਕਿਸੇ ਸੀਟ ਤੋਂ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਅਸੀਂ ਸੀਟ ਛੱਡ ਕੇ ਅਸੀਂ ਤੁਹਾਡੇ ਨਾਲ ਉੱਥੇ ਮਿਹਨਤ ਕਰਾਂਗੇ ਤੇ ਹਰ ਵਕਤ ਅਸੀਂ ਜਿੰਨਾ ਚਿਰ ਤੁਸੀਂ ਪੰਜਾਬ ਦੇ ਹੱਕ 'ਚ ਬੋਲਦੇ ਰਹੋਗੇ, ਅਸੀਂ ਤੁਹਾਡੇ ਨਾਲ ਖੜਦੇ ਰਹਾਂਗੇ। ਇੰਨਾ ਕੁ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ ਤੇ ਕੋਈ ਹੋਰ ਗੱਲਬਾਤ ਅਜਮੇਰ ਸਿੰਘ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।